그러사까 우리가 한 가지는 몰아내야. 우리가 우리 아우를 야요 ਪਿੰਡ ਗਏ ਸੀਗੇ ਉਥੇ ਐਮਪੀ ਦੇ ਉਮੀਦਵਾਰ ਸੁਖਪਾਲ ਖਹਿਰਾ ਦਾ ਪ੍ਰੋਗਰਾਮ ਸੀਗਾ ਤੇ ਵੀਡੀਓ ਵਾਇਰਲ ਹੋਈ ਹੈ ਹੱਥੋਂ ਪਾਈ ਹੋਈ ਹੈ ਮਾਈਕ ਦੀ ਜਿਹੜੀ ਗੱਲ ਚੱਲ ਰਹੀ ਸੀ ਤੁਸੀਂ ਕੋਹੇ ਆ ਕੀ ਗੱਲ ਸੀ ਹਾਂਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਸਿੰਘਨਣ ਮਹੰਤ ਪਟਿਆਲੇ ਤੋਂ ਔਰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਜਿਹੜਾ ਉਥੇ ਸਰਪੰਚ ਉਸ ਪਿੰਡ ਦਾ ਹੈਗਾ ਉਹਨੇ ਅੱਜ ਉਥੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜਿੱਦੀ ਸੋ ਸੁਖਪਾਲ ਖਹਿਰਾ ਜੀ ਨੂੰ ਦੇ ਨਾਲ ਮੇਰਾ ਕੋਈ ਅਸਰਾਂ ਦਾ ਕੋਈ ਲਾਗ ਲਗੋ ਨਹੀਂ ਹੈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਹੀ ਦੱਸਣਾ ਚਾਹਣੀ ਆ ਕਿ ਅਸੀਂ ਸੁਖਪਾਲ ਖਹਿਰਾ ਜੀ ਨੂੰ ਖੁਸ਼ ਦਿਨ ਪਹਿਲਾਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਔਰ ਦੂਸਰਾ ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ ਕਿਉਂਕਿ ਇਹਨੇ ਸਾਡੇ ਨਾਲ 50 ਲੱਖ ਰੁਪਏ ਦੀ ਠੱਗੀ ਮਾਰ ਕੇ ਜਿੱਦਾ ਪਾਚਾ ਵੀ ਦੇ ਉੱਤੇ ਦਰਜ ਆ ਮੇਰੇ ਉੱਤੇ ਵੀ ਇਹ ਇਸ ਬੰਦੇ ਨੂੰ ਤੁਸੀਂ ਐਨਾ ਪ੍ਰਮੋਟ ਨਾ ਕਰੋ ਕਿਉਂਕਿ ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ ਐਲਜੀਬੀਟੀ ਕਯੂ ਜਿੰਨੀ ਵੀ ਹੈ ਸਾਡੀ ਉਹਦੇ ਨਾਲ ਇਹਨੇ ਧੱਕਾ ਕੀਤਾ ਕੱਲਾ ਹੀ ਮੇਰੇ ਨਾਲ ਧੱਕਾ ਨਹੀਂ ਹੈ ਇਹ ਤਾਂ ਸਾਡੇ ਕਮਿਊਨਿਟੀ ਨੇ ਲੋਕਾਂ ਨੂੰ ਸਾਰਾ ਹਰੇਕ ਕੋਈ ਯੂਜ਼ ਕਰਕੇ ਚਲਾ ਜਾਵੇ ਉੱਥੇ ਜਿਹੜਾ ਪਰਚਾ ਵੀ ਦਰਜ ਹੋਇਆ ਹੋਇਆ ਹੈ ਇਸ ਕੁਪਾਲ ਖਹਿਰਾ ਜੀ ਨੇ ਮੈਂ ਹੀ ਦੱਸਣਾ ਚਾਹੁੰਦੀ ਸੀ ਅੱਜ ਉੱਥੇ ਪਹੁੰਚ ਕੇ ਮਾਈਕ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇਹ ਇਸ ਕੈਟਾਗਰੀ ਦਾ ਬੰਦਾ ਤੁਸੀਂ ਏਸੇ ਬੰਦੇ ਨੇ ਪ੍ਰਮੋਟ ਕਰ ਰਹੇ ਹੋ ਮੈਂ ਤਾਂ ਬੜੇ ਮੈਂ ਅਸੀਂ ਤਾਂ ਕੋਈ ਇਸ ਤਰ੍ਹਾਂ ਦੀ ਕੋ ਹੋਰ ਕੋਈ ਗੱਲ ਨਹੀਂ ਕੀਤੀ ਅਸੀਂ ਜਦੋਂ ਆਪਣਾ ਗਏ ਮੇਰੇ ਚੇਲੇ ਤੇ ਅਸੀਂ ਤਾੜੀਆਂ ਤੋੜੀਆਂ ਮਾਰਦੇ ਅਸੀਂ ਜਦੋਂ ਉੱਥੇ ਪਹੁੰਚੇ ਠੀਕ ਹੈ ਤੇ ਤਾੜੀਆਂ ਤਾਂ ਸਾਡੇ ਸਿਰ ਦਾ ਆਪਣਾ ਸਾਡਾ ਤਾਂ ਸ਼ਿੰਗਾਰ ਹੈ ਤਾੜੀ ਤਾੜੀ ਤਾਂ ਸਿਹਰ ਪਾਸੇ ਮਾਰਦੇ ਤਾੜੀ ਮਾਰਨ ਵਾਲਾ ਕੋਈ ਵੱਡਾ ਗੱਲ ਨਹੀਂ ਹੈ ਕੋਈ ਅਸੀਂ ਉੱਥੇ ਕੋਈ ਕ੍ਰਾਈਮ ਨਹੀਂ ਕੀਤਾ ਸੀ ਆਪਣਾ ਪੱਖ ਪੇਸ਼ ਕਰਨ ਗਏ ਸੀ ਜਦੋਂ ਅਸੀਂ ਆਪਣਾ ਪੱਖ ਪੇਸ਼ ਕਰਨ ਗਏ ਸੁਖਪਾਲ ਖੈਰਾ ਜੀ ਇੱਕ ਐਨੇ ਅੱਛੇ ਆਪਣੇ ਆਮ ਲੋ ਲੀਡਰ ਕੋ ਹਾਂਦੇ ਨੇ ਉਹਨਾਂ ਨਾਲ ਜਦ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਸੋ ਉਹਨਾਂ ਦੇ ਸਾਹਮਣੇ ਜਦੋਂ ਇਹ ਇਨਸੀਡੈਂਟਸ ਹੋ ਗਿਆ ਜਦੋਂ ਮੈਂ ਆਪਣਾ ਪੱਖ ਪੇਸ਼ ਕਰ ਰਹੀ ਸੀ ਕਰਨਾ ਆਪਣੇ ਕੋਈ ਨਾ ਕੋਈ ਆਪਣੇ ਦਿਲ ਦਾ ਦੁੱਖ ਉਹਨਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਆ ਇਹ ਅੱਛਾ ਅੱਛੇ ਲੀਡਰ ਦਾ ਫਰਜ਼ ਹੁੰਦਾ ਉਹਨਾਂ ਦੇ ਲੋਕਾਂ ਦੀ ਗੱਲਾਂ ਨੂੰ ਦੁੱਖਾਂ ਨੂੰ ਸੁਣਨਾ ਇਹਨਾਂ ਨੇ ਤਾਂ ਸਾਡੀ ਇੱਕ ਵੀ ਨਹੀਂ ਗੱਲ ਸੁਣੀ ਉਲਟਾ ਡੇ ਦੇ ਨਾਲ ਕੋਆਰਡੀਨੇਸ਼ਨ ਕਰਕੇ ਆਪਣੇ ਗੁੰਡੇ ਦੋ ਇਹਨਾਂ ਨੇ ਉੱਥੇ ਬੁਲਾਏ ਹੋਏ ਸੋ ਗੁੰਡਾ ਟਾਈਪ ਦੇ ਕੁਝ ਲੇਡੀਜ਼ ਵੀ ਬੁਲਾਈਆਂ ਹੋਈਆਂ ਸੀ ਤੇ ਕੋ ਆਪਣੇ ਗੁੰਡੇ ਵੀ ਬੁਲਾਏ ਸੀ ਇਹਨਾਂ ਨੇ ਚੱਕ ਕੇ ਮੇਰੇ ਔਰ ਮੇਰੇ ਆਪਣੇ ਚੇਲਿਆਂ ਦੇ ਉੱਤੇ ਇਹਨਾਂ ਨੇ ਹਮਲਾ ਕਰਵਾਇਆ ਉੱਥੋਂ ਮੇਰੇ ਚੇਲਿਆਂ ਨੇ ਉੱਥੋਂ ਭੱਜ ਕੇ ਜਾਨ ਬਚਾਈ ਹੈ ਸੋ ਇਹ ਬਹੁਤ ਗਲਤ ਗੱਲ ਹੈ ਜਿਹੜੇ ਕਾਂਗਰਸ ਦੇ ਲੀਡਰਸ ਇਸ ਤਰ੍ਹਾਂ ਦੇ ਘਟੀਆਂ ਸਰਪੰਚ ਨੂੰ ਜਿਹੜਾ ਕਿ ਐਨਾ ਸ਼ਰਿਆਮ ਗੁੰਡਾਗਰਦੀ ਇਹ ਕਰ ਰਹੇ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਇਹ ਘਟੀਆਂ ਲੋਕਾਂ ਨੂੰ ਹੀ ਪ੍ਰਮੋਟ ਕਰਦੇ ਨੇ ਬਹੁਤ ਗਲਤ ਗੱਲ ਹੈ ਇਸ ਤਰ੍ਹਾਂ ਦੇ ਤੁਸੀਂ ਕੰਮ ਕਰ ਕਰਕੇ ਤੁਸੀਂ ਪਾਰਟੀਆਂ ਦੇ ਤੁਸੀਂ ਆਪਣਾ ਤੁਸੀਂ ਜੀਨਰ ਨਹੀਂ ਹੋ ਸਕਦੇ ਤੁਸੀਂ ਇਸ ਤਰ੍ਹਾਂ ਨਹੀਂ ਜਿੱਤ ਸਕਦੇ ਇਸ ਤਰ੍ਹਾਂ ਲੋਕਾਂ ਦੀ ਵੋਟਾਂ ਨਹੀਂ ਲੈ ਸਕਦੇ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਨੀ ਆ ਕਿ ਜਿਹੜੇ ਲੋਕਾਂ ਦੇ ਕਹਿਣ ਤੇ ਐਨੇ ਘਟਿਆ ਸਰਪੰਚ ਹੋਣ ਜਿਨੇ ਸਾਡੇ ਕਿਨਰ ਲੋਕਾਂ ਨਾਲ ਜਿਹਨੋਂ ਸਾਡੇ ਕਿਨਰਾਂ ਦਾ ਇੰਨਾ ਸਮਾਜ ਦੇ ਵਿੱਚ ਸਤਕਾਰ ਲੋਕ ਕਰਦੇ ਨੇ ਉਹਨਾਂ ਨਾਲ ਧੋਖਾ ਕੀਤਾ ਧੋਖੇ ਨਾਲ ਪੈਸੇ 50 ਲੱਖ ਦੀ ਠੱਗੀ ਲਾ ਕੇ ਗਿਆ ਜਿੱਦਾਂ ਪਰਚਾ ਵੀ ਦਰਜ ਹੈ ਇਹਦੇ ਲੋਕਾਂ ਨੂੰ ਤੁਸੀਂ ਵੋਟਾਂ ਪਾ ਰਹੇ ਹੋਡਾ ਵੀ ਕੱਖ ਨਹੀਂ ਬਚੇਗਾ ਜੇ ਮੇਰੇ ਇਹ ਬਾਦਵਾਮਾ ਨੇ ਸਾਰਿਆਂ ਨੂੰ ਜਿਹੜੇ ਕਿ ਜਿਹੜੇ ਲੱਗਦੇ ਨੇ ਤੁਸੀਂ ਪੁਲਿਸ ਕੋਲ ਵੀ ਕੰਪਲੀਟ ਕੀਤੀ ਇਸ ਬਾਰੇ ਗਈਆਂ ਥਾਣੇ ਦੇ ਵਿੱਚ ਹਾਂਜੀ ਅਸੀਂ ਮੈਂ ਉੱਥੇ ਜਿਹੜਾ ਸਬੰਧਤ ਥਾਣਾ ਸੀ ਅਸੀਂ ਉੱਥੇ ਵੀ ਕੰਪਲੀਟ ਕੀਤੀ ਇਸ ਗੱਲ ਦੀ ਕਿ ਇਹਨਾਂ ਨੇ ਮੇਰੇ ਨਾਲ ਉੱਥੇ ਹੌਲੜਬਾਜ਼ੀ ਕੀਤੀ ਹੈ ਵੀਡੀਓਜ਼ ਵੀ ਵਾਇਰਲ ਹੋਈਆਂ ਇਹਨਾਂ ਨੇ ਮੇਰੇ ਚੇਲਿਆਂ ਨੂੰ ਵੀ ਕੁੱਟਮਾਰ ਕੀਤੀ ਹੈ ਔਰ ਉਹਨਾਂ ਦੇ ਕੱਪੜੇ ਵੀ ਫਾੜੇ ਨੇ ਔਰ ਉਹਨਾਂ ਦੇ ਗੁਪਤੰਗਾ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੈ ਔਰ ਉਹਨਾਂ ਦੇ ਗੁਪਤੰਗਾ ਨਾਲ ਵੀ ਇਹਨਾਂ ਨੇ ਬਹੁਤ ਗਲਤ ਮੈਂ ਜੋ ਇੱਥੇ ਬਿਆਨ ਨਹੀਂ ਕਰ ਸਕਦੀ ਉਹ ਇਹਨਾਂ ਨੇ ਸਲੋਕ ਉੱਥੇ ਕੱਟ ਦੇ ਵਿੱਚ ਕੀਤਾ ਉਹਨਾਂ ਦੇ ਕੱਪੜੇ ਤੱਕ ਵੀ ਫਾੜੇ ਨੇ ਮੇਰੇ ਚੇਲਿਆਂ ਦੇ ਔਰ ਇਹ ਬਹੁਤ ਗਲਤ ਗੱਲ ਹੈ ਮੈਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੀ ਆ ਕਿ ਜੇ ਤੁਸੀਂ ਅچھے ਲੀਡਰ ਹੋ ਪਰਮਾਤਮਾ ਤੁਹਾਨੂੰ ਰਾਜੀ ਰੱਖੇ ਸੀਐਮ ਸਾਹਿਬ ਨੂੰ ਮੈਂ ਇਹ ਗੱਲ ਕਹਿਣਾ ਚਾਹਨੀ ਹੈ ਕਿ ਜੋ ਅੱਜ ਮੇਰੇ ਨਾਲ ਮਿਸਬੀਹ ਹੋਇਆ ਕਿ ਮੈਂ ਆਪਣਾ ਤੇ ਦੁੱਖ ਦਰਦ ਆਪਣਾ ਦੱਸਣ ਗਈ ਲੋਕਾਂ ਨੂੰ ਲੱਡੇ ਪਿੰਡ ਦੇ ਵਿੱਚ ਮੇਰੇ ਨਾਲ ਅੱਜ ਜੋ ਘਟਨਾ ਹੋਈ ਔਰ ਮੇਰੇ ਮੇਰੇ ਚੇਲਿਆਂ ਨਾਲ ਹੋਈ ਹੈ ਜੋ ਅਸੀਂ ਅੱਜ ਦਰਖਾਸਤ ਦਿੱਤੀ ਉਸ ਦਰਖਾਸਤ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ